ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ਹਿਰ ਸੌਰੀ ਮੋਗੇ ਦੇ ਵਿੱਚ। ਮੋਗੇ ਸ਼ਹਿਰ ਦੇ ਵਿੱਚ ਆ ਨਿਗਾਹੇ ਰੋਡ ਦੇ ਉੱਤੇ ਇਸ ਟਾਈਮ ਮੈਂ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਵੀਰ ਦੇ ਵਿਕਾਊ ਆ। ਇੱਕ ਤਾਂ ਤੋਕੜ ਵੈੜ, ਜਿਹੜੇ ਭਰਾ ਚਾਹ ਪੀਣ ਨੂੰ ਲੱਭਦੇ ਫਿਰਦੇ ਆ ਦੁੱਧ ਦੇ ਲਈ, ਕਈ ਵਾਰੀ ਆਪਣੀਆਂ ਮਹੀਆਂ ਦੁੱਧੋਂ ਡਰਾਈ ਹੁੰਦੀਆਂ ਤੇ ਆਪਣੀ ਆਸ ਹੁੰਦੀ ਆ ਵੀ ਘੱਟ ਪੈਸਿਆਂ ਦੇ ਵਿੱਚ ਆਪਾਂ ਤੋਕੜ ਗਾਂ ਲੈ ਲਈਏ ਛੇ ਸੱਤ ਕਿਲੋ ਵਾਲੀ, ਜਿਹੜੀ ਆਪਣਾ ਦੋ ਤਿੰਨ ਮਹੀਨੇ ਨਿਗਾਹ ਜੇ ਤੇ ਬਾਅਦ ਚ ਉਨੇ ਕੁ ਦੀ ਫਿਰ ਵਿਕ ਜੇ। ਉਹਨਾਂ ਦੇ ਭਰਾਵਾਂ ਦੇ ਲਈ ਇਹ ਖਾਸ ਵੀਡੀਓ ਰਹੂਗੀ। ਇੱਕ ਗਾਂ ਵਿਖਾਊਂਗਾ ਤੁਹਾਨੂੰ ਹੌਲੇ ਜਿਹੇ ਭਾਅ ਦੀ ਮਿੱਤਰੋ, ਤੇ ਇੱਕ ਤੁਹਾਨੂੰ ਕੱਟੀ ਵਿਖਾਉਣੀ ਆ ਬਹੁਤ ਸੋਹਣੀ, ਡੈਰੀ ਦੇ ਵਿੱਚੋਂ ਕੱਟੀ ਆਈ ਹੋਈ ਆ, ਚੰਗੇ ਰਿਕਾਰਡ ਦੀ ਆ। ਉਹ ਕਰਦੇ ਆ ਵੀਰ ਦੇ ਨਾਲ ਗੱਲਬਾਤ, ਆਪਾਂ ਸਾਰੀ ਜਾਣਕਾਰੀ ਲੈਣੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਸਰਵੇ ਬਾਈ, ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਵੀਰੇ? ਐ ਆ ਵੀ ਗੱਲ, ਤੂੰ ਚਾਰ ਪੰਜ ਮਹੀਨੇ ਲਾ ਕੇ ਆਇਆ ਕੈਨੇਡਾ ਹਨਾ, ਤੈਨੂੰ ਐ ਦੱਸ ਵੀ ਤੂੰ ਹੁਣ ਰੁਜ਼ਗਾਰ ਇੱਥੇ ਵੀ ਕਰਦਾ ਤੇ ਉੱਥੇ ਵੀ ਕਰਕੇ ਆਇਆ, ਕੀ ਫਰਕ ਲੱਗਿਆ ਵੱਡੇ ਬਾਈ ਤੈਨੂੰ?
ਹਾਂਜੀ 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 ਹਾਂਜੀ। ਉੱਥੋਂ ਨਾਲੋਂ ਇੱਥੇ ਵਧੀਆ।
ਇੱਥੇ ਵਧੀਆ?
ਹਾਂਜੀ ਹਾਂ।
ਠੀਕ ਆ। ਕੀ ਕਾਰਨ ਰਿਹਾ ਤੂੰ ਉੱਥੋਂ ਦਾ ਪੂਰਾ ਭਵਿੱਖ ਵੇਖ ਕੇ ਆਇਆ?
ਹੈ। ਉਹ ਮੈਂ ਸਾਰਾ ਕੁਝ ਵੇਖ ਆਈ, ਮੈਂ ਟੂਰਿਸਟ ਗਿਆ ਸੀ, ਮੇਰਾ ਦਸ ਸਾਲ ਦਾ ਵੀਜ਼ਾ ਵਾ, ਚਾਰ ਮਹੀਨੇ ਲਾ ਕੇ ਆਇਆ।
ਠੀਕ ਆ। ਹਾਂ।
ਪਰ ਹੈ ਉੱਥੇ ਵੀ ਮਿਹਨਤ ਆ ਤੇ ਇੱਥੇ ਵੀ ਮਿਹਨਤ ਆ, ਤੇ ਪਰ ਵੀ ਉੱਥੇ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੋਰ ਹਿਸਾਬ ਆ, ਇੱਥੇ ਜੇ ਆਪਾਂ
ਹੂੰ। ਉੱਥੇ ਐ ਹੋ ਜਾਂਦਾ ਵੀਰੇ, ਅਗਲਾ ਇਕੱਲਾ ਕਮਾਉਣ ਲੱਗਿਆ ਦੋ ਜੀ ਜੋੜ ਲੈਂਦਾ।
ਹਾਂ ਬਸ ਬਸ
ਇੱਥੇ ਆਇਆ ਜੇ ਆਪਾਂ ਇੱਕ ਜਣਾ ਕਮਾਉਂਦਾ, ਸੱਤ ਖਾਣ ਵਾਲੇ, ਉਹ ਖਰਚਾ ਨਿਕਲੀ ਜਾਂਦਾ, ਹਾਂ।
ਨਿਕਲੀ ਜਾਂਦਾ ਆ। ਬਾਕੀ ਉੱਥੇ ਨਾ ਰੈਂਟ ਗਰੋਸਰੀਆਂ ਨਹੀਂ ਬੰਦੇ ਨੂੰ ਉੱਠਣ ਦਿੰਦੀਆਂ, ਐਵੇਂ ਕੋਈ ਲੱਖ ਝੂਠ ਮਾਰੀ ਜਾਵੇ ਮਾਰੀ ਜਾਵੇ।
ਹੂੰ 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 ਹੂੰ।
ਆਪਾਂ ਕੈਨੇਡਾ ਬੀਸੀ ਦੇ ਵਿੱਚ ਸੀ, ਸਭ ਕੁਝ ਵੇਖ ਕੇ ਆਏ ਆ, ਪਰ ਫਿਰ ਵੀ ਆਦਾ ਕੰਮ ਕਰਦੇ ਆ ਕਿ ਬਹੁਤ ਵਧੀਆ।
ਹਾਂ, ਇੱਕ ਗੱਲ ਹੋਰ ਆ ਵੱਡੇ ਵੀਰੇ, ਤੂੰ ਤਾਂ ਚੱਲ ਬੰਦਾ ਵੀਰੇ ਇਸ ਕਿੱਤੇ ਦੇ ਵਿੱਚੋਂ ਹੁਣ ਬਤੀਤ ਕਰਦਾ, ਚੰਗਾ ਸੀਜ਼ਨ ਜੇ ਤੂੰ ਟਿਕਾ ਕੇ ਲਾ ਲੈਣਾ ਪਸ਼ੂਆਂ ਦਾ, ਕੋਈ ਪੰਜ ਸੱਤ ਪਸ਼ੂ ਚੰਗੇ ਆ ਜਾਂਦੇ, ਪੰਜ ਮਾੜੇ ਆ ਜਾਂਦੇ, ਰੁਪਈਆ ਸੱਤਰ ਅੱਸੀ ਹਜ਼ਾਰ ਦਾ ਬੰਦਾ ਨਹੀਂ ਛੱਡਦਾ ਵੀਰੇ।
ਹਾਂਜੀ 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 ਹਾਂਜੀ। ਬਿਲਕੁਲ। ਯਾਰ ਪੈਸੇ ਵਾਧੂ ਬਣਦੇ ਆ, ਬੰਦਾ ਹੋਵੇ ਕਰਿੰਦਾ ਪੈਸੇ ਬਣਦੇ, ਇਹ ਨਹੀਂ ਗੱਲ, ਇਹ ਨਹੀਂ ਗੱਲ, ਇਹ ਘਾਟਾ ਨਹੀਂ ਪਾਉਂਦੀਆਂ, ਸਾਰੀਆਂ ਵਾਧਾ ਨਹੀਂ ਦਿੰਦੀਆਂ, ਰੋਟੀ ਸੋਹਣੀ ਚੱਲਦੀ ਆ।
ਹਾਂ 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 ਹਾਂ, ਰੋਟੀ ਸੁਣਨ ਵਾਲੇ ਵਿਹਲੇ ਦਾ ਵਿਹਲਾ ਵੀਰੇ।
ਹਾਂਜੀ, ਕੈਨੇਡਾ 'ਚ ਜੇ ਆਪਾਂ ਪੰਜ ਜਣੇ ਕਮਾਉਂਦੇ ਆ ਤਾਂ ਖਾ ਸਕਦੇ, ਇਹ ਨਹੀਂ ਵੀ ਇੱਕ ਕਮਾਊ ਚਾਰ ਖਾ ਜਾਣਗੇ, ਇਹ ਨਹੀਂ ਇੱਥੇ।
ਹਾਂ, ਚਾਰ ਖਾ ਤੇ ਇੱਥੇ ਆਪਣੇ ਇੱਕ ਕਮਾ ਕੇ ਸੱਤ ਪਾਲਦਾ ਵੀ ਆ ਬਾਈ।
ਹਾਂ, ਇੱਥੇ ਇੱਕ ਕਮਾਉਂਦਾ ਤੇ ਸੱਤ ਖਾਂਦੇ ਆ, ਕੋਈ ਪਰਵਾਹ ਵਾਲੀ ਗੱਲ ਨਹੀਂ।
ਹਾਂ, ਉਹੀ ਗੱਲ, ਤੇ ਫਿਰ ਆਪਾਂ ਕਹਿ ਦਿੰਦੇ ਬਚਦਾ ਨਹੀਂ ਵੀਰੇ ਹਨਾ। ਅੱਜ ਆਪਾਂ ਹੋਟਲ ਤੇ ਰੋਟੀ ਦੀ ਲੈਣ ਜਾਂਦੇ ਹਾਂ, ਇੱਕ ਪਲੇਟ ਆਪਾਂ ਨੂੰ ਸੱਤਰਾਂ ਰੁਪਈਆਂ ਦੀ ਪੈਂਦੀ ਆ ਹਨਾ ਵੀਰੇ, ਮੰਨ ਲਾ ਪੈਂਦੀ, ਜੇ ਆਪਾਂ ਉਹ ਘਰੇ ਖਾਂਦੇ ਪਲੇਟ ਦਾ ਆਪਾਂ ਉਹੀ ਹਿਸਾਬ, ਉਹ ਚੱਲ ਪੰਜਾਹ ਦੇ ਹਿਸਾਬ ਹੀ ਲਾ ਲਾ, ਤੇ ਢਾਈ ਸੌ ਨੂੰ ਤਾਂ ਆਪਣੇ ਪੰਜ ਜੀ ਰੋਟੀ ਖਾ ਗਏ, ਤੇ ਆਪਾਂ ਉਹ ਚੀਜ਼ ਗਿਣਦੇ ਨਹੀਂ ਵੀਰੇ ਯਾਰ ਹਨਾ।
ਬਚਦਾ ਨਹੀਂ। ਹਾਂਜੀ ਹਾਂ, ਬਸ ਗੱਲ ਤਾਂ ਉਹੀ ਆ ਨਾ ਜੀ। ਖਾਂਦੇ ਖਾਂਦੇ। ਬਿਲਕੁਲ ਜੀ ਬਿਲਕੁਲ, ਜੇ ਦਿਲ ਧਰ ਕੇ ਕੰਮ ਕਰੀਏ ਨਾ ਤੇ ਇੱਥੇ ਵੀ ਬੜਾ ਕੁਛ ਆ।
ਹਾਂ, ਬੜਾ ਕੁਝ ਆ, ਸਹੀ ਗੱਲ ਆ। ਬਸ ਮਿਹਨਤ ਜ਼ਰੂਰੀ ਆ ਜਿਹੜੀ ਗੱਲ ਹਨਾ ਵੀਰੇ।
ਹੂੰ, ਮਿਹਨਤ ਆ ਬਸ, ਮਿਹਨਤ ਬਿਨਾਂ ਕੋਈ ਨਹੀਂ।
ਅੱਛਾ ਵੱਡੇ ਵੀਰੇ, ਅੱਜ ਆਪਣੇ ਕੋਲ ਦੋ ਜਾਨਵਰ ਵਿਕਾਊ ਆ ਹਨਾ।
ਹਾਂਜੀ।
ਪਹਿਲੇ ਨੰਬਰ ਤੇ ਤੋਕੜ ਵਹਿੜ ਆ ਜਿਹੜੀ, ਕਿੰਨੇ ਦੁੱਧ ਤੇ ਚੱਲਦੀ ਆ ਹੁਣ?
ਇਹਦੇ ਥੱਲੇ ਹੀ ਦੁੱਧ ਹੋਊਗਾ ਸਰਬੇ ਵੀਰੇ, ਦੁੱਧ ਤਾਂ ਸੀਗਾ ਨੌ ਕਿਲੋ ਚੋ ਕੇ ਲਿਆਇਆ ਮੈਂ, ਇਹ ਨਾ ਹੀਟ ਕੱਢ ਗਈ ਆ, ਤੇ ਸਾਢੇ ਸਾਢੇ ਸੱਤ ਕਿਲੋ ਦੁੱਧ ਹੋਣਾ ਇਸ ਟਾਈਮ ਇਹ ਥੱਲੇ।
ਹਾਂ ਹਾਂ, ਸੱਤ ਸਾਢੇ ਸੱਤ ਸੱਤ ਕਿੱਲੋ ਹੁਣ ਹੈਗਾ ਹੈ। ਅੱਛਾ, ਕੋਈ ਬਣੀ ਬੁਣੀ ਦੱਸਿਆ ਵੀਰੇ ਤੈਨੂੰ ਰੋਹਿਤ ਬਾਈ ਨੇ?
ਹਾਂ, ਕੱਦ ਕਾਠ ਵਿਖਾ ਦੋ। ਨਹੀਂ ਨਹੀਂ, ਹੀਟ ਕੱਢ ਗਈ।
ਹੀਟ ਕੱਢ ਗਈ, ਠੀਕ ਠੀਕ ਆ ਭਰਾ ਤਾਂ ਫਿਰ ਵੀਰੇ।
ਹਾਂ ਐਵੇਂ ਨਾ ਬਈ ਆਪਾਂ ਟੀਕਾ ਨਹੀਂ ਭਰਾਇਆ, ਕਿਉਂਕਿ ਆਪਾਂ ਤਾਂ ਵੇਚਣੀ ਹੋਈ ਆ।
ਹਾਂ ਹਾਂ, ਸਹੀ ਗੱਲ ਆ ਵੀਰੇ।
ਕਿ ਟੀਕਾ ਭਰਾ ਵੀ ਦਿੱਤਾ ਮੰਨਣਾ ਤਾਂ ਕਿਸੇ ਨੇ ਹੁੰਦਾ ਨਹੀਂ, ਤੁਹਾਨੂੰ ਪਤਾ ਹੀ ਹਨਾ, ਐਵੇਂ ਚਾਰ ਪੰਜ ਸੌ ਵੀ ਖਰਾਬ ਕਰਾਂਗੇ।
ਹਾਂ, ਨਹੀਂ ਮੰਨਣਾ, ਇਹ ਸਹੀ ਗੱਲ ਆ ਵੀਰੇ, ਅਗਲੇ ਨੇ ਤਾਂ ਖਾਲੀ। ਹਾਂ
ਆਪਾਂ ਕਹਿੰਦੇ ਵੀ ਗਾਂਹ ਆਪਦੀ ਸਮਝ ਨਾਲ ਲਓ, ਹੁਣ ਤੀਹ ਪੈਂਤੀ ਦਿਨ ਦੀ ਕਹਿ ਕੇ ਭੇਜ ਦਈਏ, ਸਵਾਦ ਕਾਹਦਾ।
ਹੂੰ ਹੂੰ ਗਾ ਉਹ ਅਗਲਾ ਆਪਦੀ ਹੁਣ ਜਾ ਕੇ ਇਲਾਜ ਕਰਾਊ, ਦਵਾਈ ਭਰਾ ਲਏ ਹਨਾ।
ਹਾਂ, ਇਲਾਜ ਕਰਾਵੇ। ਵੱਛੀ ਵੇਖੋ ਕਿੱਡੀ ਆ, ਕੱਦ ਬਹੁਤ ਆ ਕੱਢਦਾ।
ਹੂੰ, ਕੱਦ ਬਹੁਤ ਆ ਗਾਂ ਦਾ ਯਾਰ। ਤੋਰੀ ਮਾੜੀ ਜੀ ਲਿਆਈ ਵੀਰੇ।
ਵੀਰੇ ਮਾਂ ਦਾ ਇੱਕ ਗੱਲ ਹੋਰ ਵੀ, ਇਹ ਦੁੱਧ ਤਾਜੀ ਨੇ ਦੇਤਾ ਅਠਾਰਾਂ ਵੀਹ ਕਿਲੋ ਯਾਰ।
ਦੁੱਧ ਲੇਵਾ ਹੀ ਸਰਬੇ ਬਈ, ਹਜੇ ਦੇਖੋ ਦੋ ਵਜੇ ਆ, ਪੂਰਾ ਲੇਵਾ ਕੱਢਦੀ ਵੱਛੀ ਆ, ਹੀਟ 'ਚ ਕਰਕੇ ਐਂ ਜੇ ਲੱਗਦੀ ਆ।
ਹੂੰ ਹੂੰ ਕੱਦ ਕੁੱਦ ਬਹੁਤ ਸਾਂਭੀ ਨਹੀਂ ਇੱਕ ਕਿਸੇ ਨੇ ਹਨਾ ਵੀਰੇ।
ਕੱਦ ਹਾਂ, ਸਾਂਭੀ ਨਹੀਂ ਕਿਸੇ ਨੇ, ਕੱਚੇ ਦੰਦ ਵੱਛੀ ਆ,
ਹੂੰ, ਸਹੀ ਗੱਲ ਆ ਵੀਰੇ।
ਸੱਜਣਾ ਵਰਗਾ ਲੇਵਾ।
ਨਵਾਂ ਅੰਗ ਹੱਡਾਂ ਹੁੱਡਾਂ ਦੀ ਕਿੱਡੀ ਚੰਗੀ ਵੈੜ ਸੀ ਯਾਰ, ਮਜ਼ਬੂਤੀ ਕਿੰਨੀ ਸੀ ਹਨਾ।
ਹੂੰ ਬਣ ਜੂਗੀ ਜੀ ਹੌਲੀ ਹੌਲੀ।
ਹੂੰ, ਹਾਂ, ਚਾਰ ਚੂਰ ਵਾਲੇ ਘਰੇ ਗਈ ਚਲੀ ਤਾਂ ਪਾਣੀ ਜਾਣਾ ਵੀਰੇ ਇਹਨੇ ਯਾਰ।
ਹਾਂ,
ਹੂੰ, ਅੱਛਾ ਵੀਰੇ, ਰੇਟ ਕੀ ਰਹੂਗਾ ਇਹਦਾ ਬਾਈ?
ਰੇਟ ਸਰਬੇ ਬਈ ਆਪਾਂ ਵੱਛੀਆਂ ਨਾਲੋਂ ਵੀ ਛੋਟਾ ਕਰ ਦੇਣਾ,
ਹਾਂ
ਜਾਣੀ ਕਿ ਕਿਉਂਕਿ ਅੱਗੇ ਆਪਣੇ ਕੋਲ ਤੋਕੜ ਗੱਭਣ ਵੈੜ ਸੀ, ਉਹ ਚਲੋ ਤੁਸੀਂ ਥੋੜ੍ਹਾ ਜਿਹਾ ਆਪਣਾ ਟਾਈਮਿੰਗ ਇੱਧਰ ਉੱਧਰ ਹੋ ਗਈ, ਉਹ ਵੱਛੀ ਲੈ ਗਏ ਹਨਾ, ਉਹਨੇ ਵਿਚਾਰੀਆਂ ਇਹ ਦੋ ਰਹਿ ਗਈਆਂ।
ਹਾਂ ਹਾਂ ਹਾਂ,
ਮੁੱਲ ਇਹਦਾ ਅਠਾਰਾਂ ਕਰਦੇ, ਆਪਾਂ ਪੰਦਰਾਂ ਦੀ ਦੇਵਾਂਗੇ।
ਪੰਦਰਾਂ ਹਜ਼ਾਰ ਦੀ ਦੇ ਦਿਆਂਗੇ। ਕੋਈ ਮਾਣ ਤਾਣ ਮੌਕੇ ਤੇ ਥੋੜਾ ਬਹੁਤ ਉੱਨੀ ਇੱਕੀ।
ਹਾਂਜੀ, ਬਾ ਮਾੜਾ ਮੋਟਾ ਹੀ, ਵੱਛੀ ਵੀ ਦੇਖ ਲਓ, ਚਵਾ ਬਹੁਤ ਮੋਟਾ ਲੱਗਾ।
ਹਾਂ ਨਹੀਂ ਠੀਕ ਹੈ ਯਾਰ ਬਾਈ, ਸਹੀ ਗੱਲ। ਦੁੱਧ ਵੀ ਅੱਜ ਤੇਰਾ ਦੁੱਧ ਕੀ ਰੇਟ ਲੱਗ ਜਾਂਦਾ ਇੱਥੇ ਬਾਈ?
ਸਾਡਾ ਦੁੱਧ ਅਸੀਂ ਗਾਂ ਦਾ ਇਕਹੱਤਰ ਰੁਪਈਏ ਪਾਉਂਦੇ ਜੀ।
ਹਾਂ, ਕਿਆ ਬਾਤ ਆ ਫਿਰ ਵੀਰੇ।
ਹਾਂ
ਹਾਂ, ਆਪੇ ਵੀਰੇ ਦਸ ਕਿਲੋ ਵਾਲੀ ਸੱਤ ਸੌ ਦਾ ਪਾਉਂਦੀ ਆ, ਜੇ ਵੀਹ ਕਿਲੋ ਵਾਲੀ ਤਾਂ ਚੌਦਾਂ ਪੰਦਰਾਂ।
ਹਾਂ ਹਾਂ, ਮੈਂ ਤੁਹਾਨੂੰ ਉਹੀ ਦੱਸਦਾ ਨਹੀਂ, ਇਹ ਤਾਂ ਬਾਹਰੋਂ ਐ ਕਰਕੇ ਨਾ ਸੈਟਿੰਗ ਜੀ ਨਹੀਂ ਹੁੰਦੀ ਪਈ, ਪਸ਼ੂ ਉਨੇ ਕੁ ਦੇ ਵਿਕੀ ਵੁਕੀ ਜਾਂਦੇ ਆ।
ਹੂੰ ਹਾਂ,
ਨਹੀਂ, ਆਪਣਾ ਇਕਹੱਤਰ ਰੁਪਈਏ ਘਰਾਂ ਦਾ ਰੇਟ ਆ, ਕੱਲੀ ਗਾਂ ਦੁੱਧ।
ਗਾਂ ਦੇ ਦੁੱਧ ਦਾ। ਤੇ ਮੱਝ ਦਾ ਦੁੱਧ ਫਿਰ ਸੌ ਤੋਂ ਲੰਘਦਾ ਹੋਊਗਾ ਬਾਈ?
ਇਹ ਤਾਂ ਸ਼ੌਂਕ ਹੀ ਆ ਬਸ। ਹਾਂ, ਮੱਝ ਤਾਂ ਸਾਡੇ ਚੱਲੀ ਜਾਂਦਾ ਵਾ, ਪਰ ਆਪਾਂ ਮੈਂ ਬਾਰੇ ਆਪਾਂ ਨਹੀਂ ਹੈਗਾ ਪਤਾ ਇੰਨਾ, ਆਪਣਾ ਗਾਂ ਦਾ ਹੀ ਚੱਲਦਾ।
ਵੀ ਗਾਂ ਦਾ ਆਪਾਂ ਵੇਚਿਆ। ਠੀਕ ਆ ਵੀਰੇ।
ਹਾਂਜੀ,
ਅੱਛਾ ਵੱਡੇ ਬਾਈ, ਜਿਹੜੀ ਪਰਲੇ ਨੰਬਰ ਤੇ ਕੱਟੀ ਆ ਉਹ ਕਿੰਨੀ ਉਮਰ ਦੀ ਆ?
ਕੱਟੀ ਹੈਗੀ ਆ ਜੀ ਸਾਲ ਤੋਂ ਥੋੜੀ ਜਿਹੀ ਘੱਟ ਵੱਧ ਮੰਨ ਲਓ, ਸਾਲ ਤੋਂ ਬਾਹਰ ਨਹੀਂ, ਘੱਟ ਆ।
ਹਾਂ, ਵੀ ਬਾਰਾਂ ਦੀ ਮੰਨ ਲਓ, ਤੇਰਾਂ ਦੀ ਮੰਨ ਲਓ, ਗਿਆਰਾਂ ਦੀ ਮੰਨ ਲਓ ਹਨਾ।
ਹਾਂਜੀ, ਬਾਰਾਂ ਕੁ ਦੀ ਮੰਨ ਲਓ ਜਾਣੀ ਕਿ।
ਹੂੰ
ਤੇ ਆਪਾਂ ਤਾਂ ਲਈ ਆ ਗਾਉਂ, ਐਵੇਂ ਆਪਾਂ ਆਖੀ ਜਾਈ ਵੀ ਐਂ ਜੋ ਵੀ ਜੋ ਕੁਛ ਆ, ਕੱਟੀ ਸੋਹਣੀ ਚੰਗੀ ਆ ਕੱਟੀ।
ਹੂੰ ਹੂੰ, ਵੀ ਸੁਨੱਖਾਪਣ ਚੰਗਾ ਹਨਾ।
ਹਾਂ, ਸਾਰੇ ਪੱਖਾਂ ਤੋਂ ਕੱਟੀ ਘੈਂਟ ਆ।
ਹੂੰ,
ਹਾਂਜੀ, ਤੁਹਾਨੂੰ ਪਤਾ ਰਿਕਾਰਡ ਤਾਂ ਵਪਾਰੀਆਂ ਦੀ ਜੀਭ ਤੇ ਪਏ ਹੁੰਦੇ ਆ, ਲਿਖੇ ਪਏ ਹੁੰਦੇ ਆ।
ਹਾਂ ਬਾਈ, ਲਿਖੇ ਪਏ ਹੁੰਦੇ ਸੀਮਣ ਤਾਂ ਐਂ ਡੱਟੇ ਹੁੰਦੇ ਜਿਵੇਂ ਚੰਦਰੇ ਟੀਕੇ ਹੀ ਇਹ ਭਰਾਉਂਦੇ ਆ।
ਹਾਂ, ਪਰ ਨਾ ਜੇ ਜਾਨਵਰ ਬੋਲੇ ਦਾ ਰਿਕਾਰਡ ਉਹ ਹੁੰਦਾ। ਤੇ ਬ ਹਾਂ, ਕੱਟੀ ਚੰਗੀ ਆ, ਜਿੰਨੀ ਆ ਲੰਮੇ ਕੰਨਾਂ ਦੀ ਆ, ਚੌੜੀ ਆ ਮੱਥੇ ਦੀ।
ਹਾਂ, ਮੈਂ ਕੱਟੀ ਚੰਗੀ ਆ, ਜਿਹੜੀ ਗੱਲ ਕਹਿਣ ਵਾਲੀ ਆ ਵੀਰੇ, ਮੈਂ ਚੰਗੀ ਬਣੂਗੀ। ਹਾਂ, ਗਰਦਨ ਗੁਰਦਨ ਚੰਗੀ ਕੰਮ ਦੀ ਆ ਕੱਟੀ ਦੀ।
ਹਾਂ, ਖੜਾਵਾ ਬਹੁਤ ਸੋਹਣਾ ਵਾ, ਊਂ ਵੀ ਠੰਡੀ ਸੀਲ ਫੁੱਲ ਆ।
ਹੂੰ ਹੂੰ ਹੂੰ, ਬਾਕੀ ਹਜੇ ਵਿਚਾਰੀ ਆਏ ਆ ਜਿਵੇਂ ਇੱਕ ਥਾਂ ਤੇ ਬੰਨੀ ਜੀ ਰਹੀ ਹੁੰਦੀ ਹੈ ਨਾ, ਆਹ ਚੀਜ਼ ਹੋਈ ਖੜੀ।
ਹਾਂ, ਜਮਾਂ ਸਰਵੇ ਬਈ, ਆ ਵੇਖ ਰੱਸੇ ਦੀਆਂ ਲਾਸ਼ਾਂ ਪਈਆਂ ਵੀਆਂ, ਐਡਾ ਲੰਮਾ ਕੰਨ ਹੁੰਦਾ ਨਹੀਂ ਛੇਤੀ ਕੱਟੀ ਦਾ, ਤੇ ਊਂ ਚੰਗੀ ਆ ਘਰੇ ਰੱਖਣ ਵਾਲੀ ਬਹੁਤ, ਜਾਤ ਬੁਰੀ ਆ।
ਹੂੰ ਹੂੰ, ਜਾਤ ਜੂਤ ਬਹੁਤ ਆ ਕੱਟੀ ਤੇ ਬਈ। ਹੂੰ ਵੀਰੇ, ਕਿੰਨੇ ਦੀ ਦੇ ਦਿਆਂਗੇ ਬਾਈ?
ਇਹ
ਕਿੰਨੇ ਚੋਂ ਵੀਰੇ ਮਾਨਤਾਨ ਕਰ ਦਾਂਗੇ ਵੱਡੇ ਵੀਰੇ?
ਇਹ ਵੀਹ ਚੋਂ ਵੇਖ ਲਓ ਸਰਵੇ ਬਈ, ਤੁਹਾਨੂੰ ਪਤਾ ਕੱਟੀਆਂ ਦਾ ਰੇਟ ਕੀ ਆ।
ਗਾ ਗੋਲ ਗਾਲ ਵੀ ਕੱਟੀ ਚੰਗੀ ਨਿੱਗਰ ਵੀ ਆ ਯਾਰ ਹਨਾ।
ਹਾਂ, ਖੜਾਵੇ ਖੜੂਵੇ ਦੀ ਬਹੁਤ ਚੰਗੀ ਆ, ਗੁੱਲ ਬਹੁਤ ਚੰਗਾ।
ਹੂੰ, ਮਾੜਾ ਥੋੜਾ ਬਹੁਤਾ ਤਾਂ ਕਰ ਦੇਂਗੇ ਮਨ ਵੀ ਚੋਂ।
ਹਾਂਜੀ, ਕਰ ਲਾਂਗੇ। ਬਾਕੀ ਆਏ ਆ ਵੀ ਕੋਈ ਥਣ ਪੰਜ ਹੋਣ ਜਾਂ ਘੱਟ ਵੱਧ ਹੋਵੇ, ਫੋੜ ਛਾਂਗ ਹੋਵੇ, ਕੱਟੀ ਫ੍ਰੀ ਛੱਡਾਂਗੇ ਆਪਾਂ।
ਹੂੰ, ਠੀਕ ਹੈ ਬਈ। ਨਹੀਂ ਕੱਟੀ ਦੱਸਦੀ ਆ ਵੀਰੇ ਯਾਰ, ਓਕੇ ਦੀ ਰਿਪੋਰਟ ਆ।
ਹਾਂ, ਕੱਟੀ ਚੰਗੀ।
ਸਾਰਾ ਸੀਲ ਸੂਲ ਵਾਕਈ ਬਹੁਤਾ ਹਨਾ, ਲੂਤੂ ਲੂਤੂ ਨਹੀਂ ਕਰਦੀ।
ਹਾਂ, ਕੰਨਾਂ ਕੁੰਨਾਂ ਦੀ ਲੰਮੀ ਆ।
ਹੂੰ, ਵੇਲ ਵੂਲ ਗਰਦਨ ਗੁਰਦਨ ਬਹੁਤ ਕੰਮ ਦੀ ਕੱਟੀ ਦੀ, ਖੜਾਵਾ ਚੰਗਾ ਹਨਾ।
ਹਾਂਜੀ ਹਾਂ,
ਹੂੰ, ਅੱਛਾ ਵੀਰੇ, ਇਹ ਦੋ ਜਾਨਵਰ ਆਪਣੇ ਹਨਾ, ਤੇ ਨੰਬਰ ਕਿੰਨਾ ਬ੍ਰਦਰ ਆਪਣਾ?
ਹਾਂਜੀ ਹਾਂ। ਅਠਾਨਵੇਂ ਸੱਤ ਚੁਹੱਤਰ ਜੀ ਚੁਰੰਜਾ ਤਿੰਨ ਸੌ ਚੌਦਾਂ, ਅਠਾਨਵੇਂ ਸੱਤ ਸੌ ਚੁਹੱਤਰ ਚੁਰੰਜਾ ਤਿੰਨ ਸੌ ਚੌਦਾਂ ਜੀ, ਚੁਹੱਤਰ ਚੁਰੰਜਾ ਤਿੰਨ ਸੌ ਚੌਦਾਂ ਜੀ।
ਜੀ ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਠੀਕ ਹੈ, ਅਠਾਨਵੇਂ ਸੱਤ ਸੌ ਚੁਹੱਤਰ ਚੁਰੰਜਾ ਤਿੰਨ ਸੌ ਚੌਦਾਂ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਮਿੱਤਰੋ ਗੱਲਬਾਤ।
ਹਾਂਜੀ।
ਸ਼ਹਿਰ ਮੋਗਾ, ਨਿਗਾਹ ਰੋਡ।